ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਪਹਿਲਾਂ AMBADKar ਊਰਜਾ ਭਵਨ, ਜਿਸ ਦੇ ਵਿੱਚ ਬਹੁਤ ਸਾਰੀਆਂ ਅਜਿਹੇ ਮਤਲਬ ਕਹਿ ਸਕਦੇ ਆ ਕਿ ਉੱਥੇ ਕੰਮ ਕੀਤੇ ਜਾ ਰਹੇ ਨੇ ਔਰ ਉੱਥੇ ਸੇਵਾਵਾਂ ਕੀ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਸ਼ਬਦਾਂ ਵਿੱਚ ਜੇ ਬਿਆਨ ਕਰੀਏ ਤੇ ਸ਼ਾਇਦ ਸ਼ਬਦ ਜਿਹੜੇ ਆ ਉਹ ਖਤਮ ਹੋ ਜਾਣਗੇ, ਕਿਉਂਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਇੱਕੋ ਹੀ ਸੋਚ ਹੈ ਕਿ ਸਮਾਜ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਔਰ ਇਸ ਤੋਂ ਪਹਿਲਾਂ ਲੈਬੋਰਟਰੀ ਚੱਲ ਰਹੀ ਹੈ ਉਸ ਭਵਨ ਦੇ ਵਿੱਚ, ਡਿਸਪੈਂਸਰੀ ਫ੍ਰੀ ਆਫ ਕਾਸਟ ਚੱਲ ਰਹੀ ਹੈ। ਜਿਹੜੀ ਲੈਬੋਰਟਰੀ ਚੱਲ ਰਹੀ ਹੈ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਬਕਾਇਦਾ ਤੌਰ ਤੇ ਇਹ ਲੈਬੋਰਟਰੀ ਚੱਲ ਰਹੀ ਹੈ ਔਰ ਦੋ ਵੱਡੇ ਵੱਡੇ ਹਾਲ ਬਣੇ ਨੇ, ਜਿੱਥੇ ਬੈਠ ਕੇ ਆਪਾਂ ਸਮਾਜ ਦੀ ਗੱਲ ਕਰ ਸਕਦੇ ਹਾਂ, ਸਮਾਜ ਨੂੰ ਇੱਕ ਦੂਜੇ ਦੇ ਨਾਲ ਬਾਬਾ ਸਾਹਿਬ ਦੀ ਵਿਚਾਰਧਾਰਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰ ਸਕਦੇ ਹਾਂ। ਔਰ ਜਿਸ POSU-NAMA ਚੈਨਲ ਦੇ ਵਿੱਚ ਤੁਸੀਂ ਇਹ ਸਾਰੀ ਰਿਪੋਰਟਿੰਗ ਦੇਖ ਰਹੇ ਹੋ, ਇਸ ਚੈਨਲ ਦਾ ਸਟੂਡੀਓ ਵੀ ਉੱਥੇ ਆ ਔਰ ਐਟ ਏ ਟਾਈਮ ਜਾਣੀ ਕਿ ਕਹਿ ਸਕਦੇ ਕਿ 25 ਤੋਂ 30 ਬੱਚਿਆਂ ਦਾ ਜਿਹੜਾ ਹੋਸਟਲ ਬਣਿਆ ਹੋਇਆ ਹੈ, ਜਿੱਥੇ ਬੈਠ ਕੇ ਆਪਣੀ ਜ਼ਿੰਦਗੀ ਦੇ ਸੁਨਹਿਰੇ ਸੁਪਨਿਆਂ ਨੂੰ ਉਲੀਕ ਸਕਦੇ ਨੇ, ਉਹ ਵੀ ਇਸ ਭਵਨ ਦੇ ਵਿੱਚ ਬਣਿਆ ਹੋਇਆ ਹੈ। ਔਰ ਉੱਪਰ ਹੁਣ ਜਿਹੜੀ ਚੌਥੀ ਮੰਜ਼ਿਲ ਬਣ ਰਹੀ ਹੈ, ਜਿਹੜੀ ਕਿ ਸੜਕ ਤੋਂ ਹੀ ਨਜ਼ਰ ਆਉਂਦੀ ਹੈ, ਜਿਸ ਦੇ ਉੱਪਰ IPS, PCS, IAS ਤੇ ਹੋਰ ਕੰਪੀਟੀਟਿਵ ਜਿੰਨੇ ਵੀ ਐਗਜ਼ਾਮ ਨੇ, ਉਹਨਾਂ ਦੀ ਤਿਆਰੀ ਵਾਸਤੇ ਵੀ ਇੱਥੇ ਜਿਹੜਾ ਹੈ ਸੈਂਟਰ ਬਣਨ ਜਾ ਰਿਹਾ ਹੈ। ਹੁਣ ਸਭ ਤੋਂ ਵੱਡਾ ਜਿਹੜਾ ਡ੍ਰੀਮ ਪ੍ਰੋਜੈਕਟ ਹੈ ਜੱਸਲ ਸਾਹਿਬ ਦਾ ਔਰ ਮਾਨਵਤਾ ਵਾਸਤੇ, ਕਿਉਂਕਿ ਜਦੋਂ ਵੀ ਕੋਈ ਸਟੈਪ ਚੱਕਦੇ ਆ, ਉਹ ਕੱਲਾ ਇਹ ਨਹੀਂ ਹੁੰਦਾ ਕਿ ਸਮਾਜ ਦੇ ਲੋਕਾਂ ਲਈ, ਉਹ ਪੂਰੀ ਮਾਨਵਤਾ ਦੇ ਲਈ ਹੈ। ਜੱਸਲ ਸਾਹਿਬ ਦਾ ਕਲੀਅਰ ਕੱਟ ਜਿਹੜਾ ਹੈ ਇਹ ਸੋਚ ਹੈ ਕਿ ਅਸੀਂ ਮਾਨਵਤਾ ਦੀ ਭਲਾਈ ਵਾਸਤੇ ਸਟੈਪ ਚੱਕਣਾ ਹੈ, ਆਪਾਂ ਜਾਤਾਂ ਪਾਤਾਂ ਵਿੱਚ ਇੱਥੇ ਨਹੀਂ ਬੱਝਣਾ। ਸੋ 1815 ਗਜ ਜਿਹੜਾ ਬਿਲਕੁਲ ਆਪੋਜ਼ਿਟ ਹੈ AMBADKar ਊਰਜਾ ਭਵਨ ਦੇ, ਉਹ ਜਗ੍ਹਾ ਦੀ ਰਜਿਸਟਰੀ ਜਿਹੜੀ ਹੈ ਦੋਸਤੋ, ਮੈਂ ਹਰ ਰੋਜ਼ ਐਪੀਸੋਡ ਕਹਿੰਦਾ, 7 ਫਰਵਰੀ, 7 ਫਰਵਰੀ ਔਰ 2025 ਉਸ ਦੀ ਰਜਿਸਟਰੀ ਦੀ ਤਾਰੀਖ ਹੈ। ਔਰ ਬਹੁਤ ਸਾਰੇ ਸਾਡੇ ਸਮਾਜ ਦੇ ਆਫੀਸਰ ਜਾਂ ਕਹਿ ਸਕਦੇ ਆ ਕਿ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਉਹ ਜਿਹੜੇ ਲੋਕ ਨੇ, ਉਹ ਆਪਣੇ ਦਾਨ ਦੇ ਵਿੱਚੋਂ, ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਹੈ ਉਹ ਉੱਥੇ ਦਿੰਦੇ ਨੇ, ਕਿਉਂਕਿ 7 ਫਰਵਰੀ ਜ਼ਿਆਦਾ ਨਹੀਂ, ਬਸ ਕੁਝ ਹੀ ਦਿਨ ਰਹਿ ਗਏ ਨੇ। ਸੋ ਉਸੇ ਹੀ ਕਨਸੈਪਟ ਨੂੰ ਲੈ ਕੇ ਅਸੀਂ ਅੱਜ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਬੈਠੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜੇਈ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਪ੍ਰੈਜ਼ੀਡੈਂਟ ਨੇ, ਔਰ ਉਹ ਵੀ ਕਿਤੇ ਨਾ ਕਿਤੇ ਦਿਨ ਕਿਤੇ ਰਾਤ ਕਿਤੇ, ਤਾਂ ਕਿ ਇਹ ਜਿਹੜੀ ਸਮੇਂ ਸਿਰ ਰਜਿਸਟਰੀ ਹੋ ਸਕੇ ਔਰ ਸਮਾਜ ਦਾ ਇਸ ਰਜਿਸਟਰੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਜਿਹੜਾ ਪਾਇਆ ਜਾ ਸਕੇ, ਉਸ ਨੂੰ ਲੈ ਕੇ ਜਿਹੜੇ ਹੈ ਇਹ ਲੋਕਾਂ ਤੱਕ ਸੰਪਰਕ ਕਰਦੇ ਨੇ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਸਾਡੇ ਪ੍ਰੈਜ਼ੀਡੈਂਟ ਨੇ, ਜਿਹੜੇ ਕਿ ਕੈਪਟਨ ਨੇ ਕਹਿ ਸਕਦੇ ਆ ਕਿ ਜਿਹਦੇ ਪਿੱਛੇ ਪੂਰੀ ਟੀਮ ਜਿਹੜੀ ਵਰਕ ਕਰ ਰਹੀ ਹੈ, ਔਰ ਸਾਹਿਤਕਾਰ ਸੁਰਜੀਤ ਸੁਮਨ ਜੀ, ਜਿਹੜੇ ਕਿ ਦਿਨ ਰਾਤ ਜੱਸਲ ਸਾਹਿਬ ਦੇ ਨਾਲ, ਔਰ ਦੇਖੋ ਸਵੇਰੇ ਇੱਥੇ ਪਹੁੰਚਣ ਵਾਸਤੇ ਵੀ ਸਾਨੂੰ ਪਟਿਆਲੇ ਤੋਂ 6 ਵਜੇ ਚੱਲਣਾ ਪਿਆ, ਤਦ ਜਾ ਕੇ ਅਸੀਂ ਆਪਣੇ ਆਪਣੇ ਉਹਨਾਂ ਲੋਕਾਂ ਤੱਕ ਪਹੁੰਚ ਕਰ ਸਕੇ ਹਾਂ। ਸੋ ਇਸ ਸਮੇਂ ਅਸੀਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਆਫੀਸਰ ਸ਼੍ਰੀ ਜਸਰਾਜ ਕੈਂਥ ਜੀ, ਜਸਰਾਜ ਕੈਂਥ ਜੀ, ਜਿਹੜੇ ਕਿ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਔਰ ਨੇਵੀ ਦੇ ਵਿੱਚੋਂ ਇਹ ਬਤੌਰ ਆਫੀਸਰ ਰਿਟਾਇਰ ਹੋਏ ਨੇ ਔਰ ਬਹੁਤ ਇਹਨਾਂ ਨੇ ਇਨ ਬਿਟਵੀਨ ਸਰਵਿਸ ਦੇ ਦੌਰਾਨ ਇਹਨਾਂ ਨੇ ਬਹੁਤ ਸਾਰੇ ਕਾਰਜ ਕੀਤੇ ਨੇ। ਸਭ ਤੋਂ ਪਹਿਲਾਂ ਜੱਸਲ ਸਾਹਿਬ ਦੇ ਨਾਲ ਅੱਜ ਦੇ ਇਸ ਕਨਸੈਪਟ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜਿਸਟਰੀ ਨੂੰ ਲੈ ਕੇ ਆਪਾਂ ਅੱਜ ਸਵੇਰ ਦੇ ਨਿਕਲੇ ਪਏ ਆ, ਲੇਕਿਨ ਤੁਹਾਡੀ ਮੈਂ ਗੱਲ ਬਾਰ-ਬਾਰ ਕਰਦਾ ਹਾਂ ਕਿ ਪੰਜ ਚਾਰ ਬੰਦੇ ਵੀ ਰਜਿਸਟਰੀ ਕਰਵਾ ਸਕਦੇ ਆ, ਲੇਕਿਨ ਫਿਰ ਮਲਕੀਅਤ ਉਹਨਾਂ ਦੀ ਬਣ ਜਾਏਗੀ। ਤੁਹਾਡੀ ਇਹ ਕੋਸ਼ਿਸ਼ ਹੈ ਕਿ ਸਮਾਜ ਦਾ ਹਰ ਬੰਦਾ ਜਾਂ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਸ਼ਖਸ ਜਿਹੜਾ ਹੈ, ਇਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵੇ, ਤਾਂ ਕਿ ਉਹ ਵੀ ਆਪਣੇ ਆਪ ਦੀ ਇਸ ਜਦੋਂ ਰਜਿਸਟਰੀ ਹੋ ਗਈ ਕਹੇ ਕਿ ਇਹ ਮੇਰੀ ਵੀ ਮਲਕੀਅਤ ਹੈ। ਕੀ ਕਹਿਣਾ ਚਾਹੁੰਦੇ?
ਸਹੋਤਾ ਸਾਹਿਬ, ਇਹ ਭਵਨ ਵੀ ਜਿਹੜਾ AMBADKar ਊਰਜਾ ਭਵਨ ਚੱਲ ਰਿਹਾ, ਇਹਦੇ ਵਿੱਚ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਿਜਲੀ ਬੋਰਡ ਦਾ ਹੀ ਪੈਸਾ ਲੱਗਾ। ਇਹਦੇ ਵਿੱਚ ਵੀ ਲੋਕਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੋਇਆ।
ਜੀ।
ਤੇ ਹੁਣ ਜਿਹੜਾ ਇਹ ਜਗ੍ਹਾ ਲਈ ਹੈ, ਇਹਦੇ ਲਈ 7 ਫਰਵਰੀ ਜਿਹੜੀ ਲਾਸਟ ਹੈ। ਹੁਣ ਬਹੁਤ ਸਾਰੇ ਲੋਕ ਇਹ ਪੁੱਛਦੇ ਆ ਵੀ ਕਿੱਦਾਂ ਟਾਰਗੇਟ ਅਚੀਵ ਹੋ ਗਿਆ, ਕਈ ਇਹ ਪੁੱਛਦੇ ਆ ਕਿ ਰਜਿਸਟਰੀ ਹੋ ਜਾਊ ਕਿ ਨਹੀਂ ਹੋਊ, ਕਈ ਇਹ ਕਹਿੰਦੇ ਆ ਕਿ ਡੇਟ ਵਧਾ ਲੈਣੀ ਚਾਹੀਦੀ ਹੈ, ਕੋਈ ਇਹ ਕਹਿੰਦਾ ਆ ਵੀ ਇਹਨੂੰ ਕਰਨਾ ਕੀ ਸੀ ਲੈ ਕੇ, ਕੋਈ ਇਹ ਕਹਿੰਦਾ ਆ ਵੀ ਉੱਥੇ ਜਿਹੜਾ ਆ ਆਪਾਂ ਬਣਾਉਣਾ ਕੀ ਹੈ। ਸੋ ਜਿੰਨੇ ਕੁ ਮੂੰਹ ਆ, ਉਨੀਆਂ ਕੁ ਗੱਲਾਂ ਜ਼ਰੂਰ ਹੋ ਰਹੀਆਂ। ਪਰ ਮੈਂ ਪਰਮਾਤਮਾ ਜਾਂ ਸੰਤਾਂ ਦੀ ਕਿਰਪਾ ਦੇ ਨਾਲ ਜਿਹੜਾ ਉਹਨਾਂ ਨੇ ਇਸ ਤਨ ਨੂੰ ਚਲਾ ਰਹੇ ਆ, ਅਮੋਲਕ ਸਵਾਸਾਂ ਦੀ ਪੂੰਜੀ ਦੇ ਰਹੇ ਆ, ਸਵੇਰ ਨੂੰ ਉੱਠ ਕੇ ਇੱਕੋ ਹੀ ਅਰਦਾਸ ਕਰੀਦੀ ਹੈ ਕਿ ਤੁਹਾਡਾ ਸ਼ੁਕਰ ਹੈ, ਤੁਸੀਂ ਮੁੜ ਕੇ ਜਿਹੜਾ ਹੈ ਦਿਨ ਦੇ ਦਿੱਤਾ, ਤੇ ਇਸ ਦਿਨ ਦੇ ਵਿੱਚ ਵੀ ਤੁਸੀਂ ਆਪਣੀ ਕਿਰਪਾ ਰੱਖਿਓ, ਕਿਤੇ ਕੁਛ ਇਹੋ ਜਿਹਾ ਸਟੈਪ ਨਾ ਲਿਆ ਹੋਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਅਸੀਂ ਬਦਨਾਮ ਹੋ ਜਾਈਏ। ਸੋ ਉਹਨਾਂ ਦੀ ਕਿਰਪਾ ਹੈ।
ਬਿਲਕੁਲ।
ਜੇਕਰ ਅੱਜ ਤੱਕ ਭਵਨ ਦੇ ਉੱਤੇ ਇੰਨਾ ਕੁਝ ਹੋਇਆ, ਇਹ ਸਿਰਫ ਉਹਨਾਂ ਦੀ ਬਦੌਲਤ ਹੈ। ਉੱਦਮ ਕਰਨਾ ਸਾਡਾ ਫਰਜ਼ ਹੈ। ਅੱਜ ਵੀ ਉੱਦਮ ਕਰਕੇ ਅਸੀਂ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਜੇ ਅਸੀਂ ਕਹੀਏ ਵੀ ਨਵਾਂ ਸ਼ਹਿਰ ਚੱਲ ਕੇ ਆ ਜਾਵੇ, ਨਵਾਂ ਸ਼ਹਿਰ ਨਹੀਂ ਚੱਲ ਕੇ ਆਉਣਾ, ਸਾਨੂੰ ਆਪ ਜਾਣਾ ਪੈਣਾ। ਸੋ ਗੁਰੂਆਂ ਨੇ ਵੀ ਜਿੱਥੇ ਉਹਨਾਂ ਨੂੰ ਲੋੜ ਪਈ, ਉਹ ਚੱਲ ਕੇ ਗਏ ਔਰ ਲੋਕਾਂ ਦੇ ਵਿੱਚ ਉਹਨੇ ਵਿਚਾਰ ਰੱਖੇ। ਅੱਜ ਅਸੀਂ ਵਿਚਾਰ ਸਾਂਝੇ ਕਰਨ ਲਈ ਸਾਡੇ ਬਹੁਤ ਹੀ ਮਾਣਯੋਗ, ਸਤਿਕਾਰਯੋਗ ਜਸਰਾਜ ਕੈਂਥ ਜੀ, ਜਿਨ੍ਹਾਂ ਦੇ ਅੱਜ ਆਪਾਂ ਗ੍ਰਹਿ ਵਿਖੇ ਬੈਠੇ ਹਾਂ, ਜਿਹੜੇ ਕਿ ਨੇਵੀ ਦੇ ਵਿੱਚੋਂ ਬਤੌਰ ਅਫਸਰ ਰਿਟਾਇਰ ਹੋਏ, ਉਹਨਾਂ ਦਾ ਵੀ ਇਸ ਭਵਨ ਨੂੰ ਲੈ ਕੇ, ਇਸ ਕੰਮ ਨੂੰ ਲੈ ਕੇ ਜਾਂ ਇਸ ਰਜਿਸਟਰੀ ਨੂੰ ਲੈ ਕੇ ਮਨ ਦੇ ਵਿੱਚ ਚਾਹਨਾ ਹੈ ਕਿ ਮੈਂ ਵੀ ਆਪਣਾ ਯੋਗਦਾਨ ਪਾਵਾਂ।
ਸੋ ਅਸੀਂ ਉਹਨਾਂ ਦੇ ਕੋਲ ਆਏ ਹਾਂ। ਉਹਨਾਂ ਨੇ ਬਹੁਤ ਹੀ ਪੋਜ਼ਿਟਿਵ ਰਿਸਪਾਂਸ ਆ ਉਹਨਾਂ ਦਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਵੀ ਦੱਸੇ, ਕਿਵੇਂ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਸਕੂਲ ਸ਼ੁਰੂ ਕੀਤਾ ਔਰ ਕਿਵੇਂ ਅੱਜ ਉਹ ਸਕੂਲ ਜਿਹੜਾ ਆ +2 ਤੱਕ ਪਹੁੰਚ ਗਿਆ। ਸੋ ਜਦੋਂ ਵੀ ਕੋਈ ਕੰਮ ਨਵਾਂ ਸ਼ੁਰੂ ਕਰਨਾ ਹੁੰਦਾ, ਇਨੀਸ਼ੀਏਟ ਤਾਂ ਕਿਸੇ ਨੂੰ ਲੈਣਾ ਹੀ ਪੈਣਾ, ਔਰ ਜਿਹੜਾ ਉਹ ਲੈ ਜਾਂਦਾ ਆ ਫਿਰ ਉਹਨੂੰ ਦੁਨੀਆ ਜ਼ਰੂਰ ਯਾਦ ਕਰਦੀ ਹੈ। ਸੋ ਇਨੀਸ਼ੀਏਟਿਵ ਜਿਹੜਾ ਆ ਅਸੀਂ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਚਲੋ ਭਵਨ ਬਣਨਾ ਚਾਹੀਦਾ, ਲੋਕਾਂ ਦੇ ਬਹਿਣ ਲਈ ਜਗ੍ਹਾ ਹੋਣੀ ਚਾਹੀਦੀ ਹੈ, ਲੋਕਾਂ ਦੀ ਪਲੈਨਿੰਗ ਕਰਨ ਲਈ ਜਗ੍ਹਾ ਹੋਣੀ ਚਾਹੀਦੀ ਹੈ, ਬੱਚੇ ਕੋਈ ਆਉਂਦੇ ਆ ਉਹਨਾਂ ਦੇ ਰਹਿਣ ਲਈ ਹੋਣਾ ਚਾਹੀਦਾ, ਖਾਣ ਪੀਣ ਦਾ ਪ੍ਰਬੰਧ ਹੋਣਾ ਚਾਹੀਦਾ, ਸੌਣ ਦਾ ਪ੍ਰਬੰਧ ਹੋਣਾ ਚਾਹੀਦਾ, ਰਹਿਣ ਦਾ ਪ੍ਰਬੰਧ ਹੋਣਾ ਚਾਹੀਦਾ। ਸੋ ਉਹ ਸਾਰਾ ਕੁਝ ਜਿਹੜਾ ਆ ਲੋਕਾਂ ਦੇ ਵਿੱਚ ਜਾ ਕੇ ਜਦੋਂ ਰੱਖਦੇ ਆ, ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ। ਸੋ ਉਸ ਪਿਆਰ ਸਤਿਕਾਰ ਦੇ ਸਦਕੇ ਹੀ ਸਵੇਰ ਨੂੰ ਉੱਠ ਕੇ ਤੁਰ ਪਈਦਾ ਤੇ ਰਾਤ ਨੂੰ ਜਾ ਕੇ ਜਦੋਂ ਬੈਠੀਦਾ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਕੈਂਥ ਸਾਹਿਬ ਕੋਲ ਆਏ ਹਾਂ ਕਿ ਰਜਿਸਟਰੀ ਜਿਹੜੀ ਹੈ 7 ਫਰਵਰੀ ਤੱਕ ਆਪਾਂ ਕਰਾਉਣੀ ਹੈ। ਸੋ ਜਿੰਨਾ ਵੀ ਉਹਨਾਂ ਦਾ ਮਨ ਦੇ ਵਿੱਚ ਉਹਨਾਂ ਦੀ ਆਪਣੇ ਸਮਰੱਥਾ ਆ, ਜੋ ਵੀ ਉਹ ਆਪਣਾ ਕਰਨਾ ਚਾਹੁੰਦੇ ਆ, ਉਹ ਬੜੇ ਖੁਸ਼ੀ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਵੀ ਆਪਣਾ ਯੋਗਦਾਨ ਪਾਉਣਾ। ਸੋ ਉਹਨਾਂ ਵੱਲੋਂ ਵੀ ਇਸ ਕੰਮ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ। ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੈਂਥ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਬੱਚਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਵੀ ਅਰਦਾਸ ਕਰਾਂਗੇ ਕਿ ਇਸ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਹਨਾਂ ਦੇ ਜਿਹੜੀ ਸਿਹਤ ਆ ਕਾਮਯਾਬ ਰਹੇ, ਬੱਚੇ ਜਿਹੜੇ ਫੋਰਨ ਦੇ ਵਿੱਚ ਆ ਉਹਨਾਂ ਤੇ ਤੰਦਰੁਸਤੀ ਬਣੀ ਰਹੇ, ਉਹ ਖੁਸ਼ੀਆਂ ਮਾਣਨ ਆਪਣੀਆਂ। ਸੋ ਕਿਉਂਕਿ ਮਨੁੱਖਤਾ ਦੇ ਲਈ ਜਿਹੜੇ ਪੈਸਾ ਛੱਡਣਾ ਤਾਂ ਬਹੁਤ ਔਖਾ, ਪਰ ਜਿਹੜੇ ਛੱਡ ਗਏ ਪੈਸਾ, ਜਿਹੜੇ ਮੋਹ ਮਾਇਆ ਛੱਡ ਗਏ, ਉਹ ਦੁਨੀਆ ਤੇ ਫਿਰ ਹਮੇਸ਼ਾ ਹੀ ਅਮਰ ਹੋ ਜਾਂਦੇ ਹੈ।
ਬਹੁਤ,
ਸੋ ਸ਼ੁਰੂ ਕੰਮ ਇੱਥੋਂ ਹੀ ਹੋਣਾ, ਜਦੋਂ ਵੀ ਸ਼ੁਰੂ ਹੋਣਾ ਨਾ ਇੱਥੋਂ ਹੀ ਸ਼ੁਰੂ ਹੋਣਾ। ਸੋ ਇਸ ਕਰਕੇ ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਹਾਂ ਤੇ ਬੇਨਤੀ ਵੀ ਉਹਨਾਂ ਨੂੰ ਕੀਤੀ ਹੈ, ਅੱਗੇ ਉਹਨਾਂ ਨੇ ਸਵੀਕਾਰ ਵੀ ਕੀਤੀ ਹੈ ਵੀ ਅਸੀਂ ਇਹ ਕਰਨਾ ਹੈ ਜੋ ਵੀ ਸਾਡਾ ਮਨ ਦੇ ਵਿੱਚ ਹੈ। ਸੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ। ਸੋ ਇਸ ਉਹਨਾਂ ਨੂੰ ਮੋਟੀਵੇਟ ਕਰਨ ਲਈ ਸਾਡੇ ਪ੍ਰਧਾਨ ਕਮਲਜੀਤ ਸਿੰਘ, ਜਿਹੜੇ ਕਿ ਡਿਸਟ੍ਰਿਕਟ ਨਵਾਂ ਸ਼ਹਿਰ ਨੂੰ ਬਿਲੋਂਗ ਕਰਦੇ ਆ, ਇੱਥੇ ਦੇ ਜ਼ਿਲ੍ਹੇ ਦੇ ਪ੍ਰਧਾਨ ਆ, ਉਹਨਾਂ ਨੇ ਆਪਣੇ ਸਰਵਿਸ ਦੇ ਦੌਰਾਨ ਵੀ ਇਹ ਬੀੜਾ ਚੱਕਿਆ ਹੋਇਆ ਕਿ ਮਨੁੱਖਤਾ ਦਾ ਭਲਾ ਹੋਵੇ। ਸਰਵਿਸ ਦੇ ਵਿੱਚ ਵੀ ਉਹ ਹਰ ਇੱਕ ਬੰਦੇ ਦੇ ਨਾਲ ਪਿਆਰ ਕਰਦੇ ਆ ਔਰ ਉਹਨਾਂ ਦੇ ਵੱਧ ਚੜ੍ਹ ਕੇ ਕਿਸੇ ਦੇ ਵੀ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਤੁਰੇ ਰਹਿੰਦੇ ਆ। ਸੋ ਇਸ ਕਰਕੇ ਜੇਕਰ ਉਹ ਜਗ੍ਹਾ ਜਗ੍ਹਾ ਤੇ ਘੁੰਮ ਰਹੇ ਅੱਜ ਤੇ ਉਹਨਾਂ ਦਾ ਸਤਿਕਾਰ ਆ, ਪਰ ਜਿਹੜੇ ਸਤਿਕਾਰ ਦੀ ਬਜਾਏ ਕੋਈ ਹੋਰ ਚੀਜ਼ ਲੈ ਲੈਂਦੇ, ਉਹ ਮੁੜ ਕੇ ਘਰਾਂ 'ਚ ਜਾਣ ਜੋਗੇ ਨਹੀਂ ਰਹਿੰਦੇ।
ਬਹੁਤ।
ਇਸ ਕਰਕੇ ਇਹ ਬੜਾ ਵੱਡੀ ਚੀਜ਼ ਹੁੰਦੀ ਹੈ ਕਿ ਜੇਕਰ ਆਪਾਂ ਸਤਿਕਾਰ ਮਿਲਦਾ ਆ ਤੇ ਫਿਰ ਆਪਾਂ ਜਿਹੜੇ ਆ ਹੋਰ ਜਿਹੜੇ ਸਾਡੇ ਹਿਡਨ ਏਜੰਡੇ ਹੁੰਦੇ ਆ ਉਹਨਾਂ ਨੂੰ ਛੱਡ ਦਈਏ, ਤਾਂ ਫਿਰ ਹੀ ਲੋਕਾਂ ਦੇ ਵਿੱਚ ਅਸੀਂ ਵਿਚਰ ਸਕਦੇ ਹਾਂ, ਨਹੀਂ ਤਾਂ ਫਿਰ ਬੜਾ ਮੁਸ਼ਕਲ ਹੋ ਜਾਂਦਾ। ਸੋ ਮੇਰੇ ਨਾਲ POSU-NAMA ਦੀ ਟੀਮ ਤੇ ਨਾਲ ਦੇ ਨਾਲ ਜਿਹੜੇ ਸਾਹਿਤਕਾਰ ਸਰਜੀਤ ਸੁਮਨ ਜੀ ਉਹ ਆਏ ਆ, ਜਸਰਾਜ ਜੀ ਦੇ ਗ੍ਰਹਿ ਵਿਖੇ ਬੈਠੇ ਹਾਂ। ਸੋ ਇਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ। ਇਹਨਾਂ ਨੇ ਪੂਰਾ ਕੋਆਪਰੇਟ ਕੀਤਾ, ਚਾਹ ਕੌਫੀ ਜੋ ਵੀ ਸਾਨੂੰ ਚਾਹੀਦਾ ਲੋੜ ਦੇ ਅਨੁਸਾਰ ਮਿਲਿਆ। ਅਸੀਂ ਇਹਨਾਂ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜੱਸਲ ਸਾਹਿਬ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਸੱਚਮੁੱਚ ਕੋਈ ਪਿੱਛੇ ਨਾ ਰਹਿ ਜਾਏ। ਮੈਂ ਰੋਜ਼ ਗੱਲ ਕਰਦਾ ਵੀ ਦੇਖਿਓ ਕਿਤੇ ਰਜਿਸਟਰੀ ਤੋਂ ਤੁਸੀਂ ਵਾਂਝੇ ਨਾ ਰਹਿ ਜਾਇਓ। ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਹੈ, ਤੁਸੀਂ ਇਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਔਰ ਆਉਣ ਵਾਲੇ ਸਮੇਂ ਵਿੱਚ ਜਦੋਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਇਸ ਜਗ੍ਹਾ ਤੇ ਪਲੈਨਿੰਗਸ ਕੀਤੀਆਂ ਜਾਣਗੀਆਂ, ਤਾਂ ਉਸ ਵੇਲੇ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਜੱਸਲ ਸਾਹਿਬ ਦੀ ਸੋਚ ਜਿਹੜੀ ਹੈ ਉਹ ਕਿੰਨੀ ਬ੍ਰੌਡ ਹੈ ਔਰ ਕਿਸ ਲੈਵਲ ਦੀ ਉਹਨਾਂ ਦੀ ਸੋਚ ਹੈ। ਸੋ ਭਵਨ ਜਿਸ ਦੇ ਉੱਪਰ ਕਰੋੜਾਂ ਰੁਪਈਆ ਸਮਾਜ ਦਾ ਲੱਗਾ, ਸਮਾਜ ਅਸਲ ਵਿੱਚ ਪੈਸਾ ਕਿੱਥੇ ਦਿੰਦਾ ਹੈ? ਜਦੋਂ ਸਮਾਜ ਦਾ ਦਿੱਤਾ ਹੋਇਆ ਪੈਸਾ ਉਸ ਦਾ ਠੀਕ ਇਸਤੇਮਾਲ ਹੋਇਆ ਹੋਵੇ ਨਾ, ਤੇ ਸਮਾਜ ਉਸ ਤੋਂ ਵੱਧ ਚੜ੍ਹ ਕੇ ਪੈਸਾ ਦਿੰਦਾ ਹੈ। ਜਿਹੜਾ ਭਵਨ ਬਣਿਆ ਇਸ ਸਮੇਂ 4 ਮੰਜ਼ਲੀ, ਕੋਈ ਵੀ ਉਸ ਭਵਨ ਨੂੰ ਇੱਕ ਵਾਰੀ ਦੇਖਦਾ ਹੈ, ਉਹ ਇਹੀ ਕਹਿੰਦਾ, ਵਾਹ ਜੱਸਲ ਸਾਹਿਬ ਵਾਹ, ਤੁਸੀਂ ਸੱਚਮੁੱਚ ਜੇ ਤੁਹਾਨੂੰ ਕੋਈ 10,000 ਰੁਪਈਆ ਦਿੰਦਾ ਹੈ ਤਾਂ ਤੁਸੀਂ 9500 ਨਹੀਂ ਲਾਉਂਦੇ, ਬਲਕਿ 10,500 ਦੇ ਉੱਪਰ ਲਾਉਂਦੇ ਹੋ, ਤਾਂ ਕਿ ਲੋਕ ਕਹਿਣਗੇ। ਕਿਉਂਕਿ ਜਦੋਂ ਆਪਾਂ ਕਿਸੇ ਤੋਂ ਪੈਸਾ ਲੈਂਦੇ ਆ ਤਾਂ ਸਭ ਤੋਂ ਪਹਿਲਾਂ ਆਪ ਵੀ ਉਦਾਹਰਨ ਬਣਨਾ ਪੈਂਦਾ ਹੈ, ਤਾਂ ਹੀ ਜਾ ਕੇ। ਹੁਣ ਸਾਡੇ ਕਮਲਜੀਤ ਭਾਜੀ ਹੈ, ਇਹ ਖੁਦ ਉਦਾਹਰਨ ਬਣੇ ਨੇ, ਖੁਦ ਉਦਾਹਰਨ ਬਣੇ ਨੇ। ਮੈਨੂੰ ਯਾਦ ਹੈ ਜੱਸਲ ਸਾਹਿਬ ਇਹਨਾਂ ਦੀ ਗੱਲ ਕਿ ਆਪਾਂ ਘਰਾਂ ਵਾਸਤੇ ਲੋਨ ਨਹੀਂ ਲੈਂਦੇ, ਆਪਾਂ ਬੱਚਿਆਂ ਦੇ ਵਾਸਤੇ ਲੋਨ ਨਹੀਂ ਲੈਂਦੇ, ਜੇ ਸਮਾਜ ਵਾਸਤੇ ਲੋਨ ਲੈ ਲਿਆ ਤਾਂ ਕੀ ਮੇਰੇ ਉੱਪਰ ਦੀ ਕੋਈ ਗੱਡੀ ਲੰਘ ਗਈ ਹੈ? ਔਰ ਇਹਨਾਂ ਨੇ ਉਸ ਉਦਾਹਰਣ ਨੂੰ ਕਾਇਮ ਕੀਤਾ। ਸੋ ਜਸਰਾਜ ਕੈਂਥ ਜੀ ਇਸ ਵਕਤ ਵੀ ਮੇਰੇ ਨਾਲ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਪੂਰੀ ਕਨਸੈਪਟ ਹੈ, ਉਸ ਕਨਸੈਪਟ ਨੂੰ ਉਹਨਾਂ ਨੇ ਕਿਸ ਤਰ੍ਹਾਂ ਲਿਆ ਹੈ ਔਰ ਉਹ ਇਸ ਕਨਸੈਪਟ ਤੋਂ ਕਿੰਨੇ ਕੁ ਪ੍ਰਭਾਵਿਤ ਹੋਏ ਨੇ। ਔਰ ਕਮਲਜੀਤ ਭਾਜੀ ਦੀਆਂ ਗੱਲਾਂ ਸੁਣ ਕੇ, ਪ੍ਰੈਕਟੀਕਲੀ ਗੱਲਾਂ ਦੇਖਣ ਦੇ ਨਾਲ ਸੁਣਨੇ ਦਾ ਬਹੁਤ ਫਰਕ ਹੈ। ਅਸੀਂ ਵੀ ਇਹਨਾਂ ਨੂੰ ਵੀ ਇਨਵਾਈਟ ਕਰਦੇ ਹਾਂ ਕਿ ਕਦੇ ਭਵਨ ਤੇ ਆਓ ਤੇ ਤੁਹਾਨੂੰ ਰਿਐਲਿਟੀ ਦਾ ਜਿਹੜਾ ਪਤਾ ਲੱਗੇਗਾ। ਸੋ ਦੋਸਤੋ, ਜਸਰਾਜ ਕੈਂਥ ਜੀ ਜਿਹੜੇ ਕਿ ਆਰਮੀ ਦੇ ਵਿੱਚੋਂ, ਨੇਵੀ ਦੇ ਵਿੱਚੋਂ ਬਤੌਰ ਆਫੀਸਰ ਜਿਹੜੇ ਨੇ ਰਿਟਾਇਰ ਹੋਏ ਨੇ, ਬਹੁਤ ਵਧੀਆ ਸ਼ਖਸੀਅਤ ਹੈ, ਬਹੁਤ ਅੱਛੇ ਵਿਚਾਰ ਨੇ ਇਹਨਾਂ ਦੇ। ਪ੍ਰੈਕਟੀਕਲੀ ਇਹਨਾਂ ਨੇ ਜ਼ਿਆਦਾ ਕੰਮ ਕੀਤਾ ਹੈ, ਕਿਉਂਕਿ ਪ੍ਰੈਕਟੀਕਲੀ ਕੰਮ ਕਰਨ ਦੇ ਨਾਲ ਹੀ ਬੰਦੇ ਦੀ ਜਿਹੜੀ ਹੈ ਇਨਰ ਐਨਰਜੀ ਹੈ ਉਹ ਜ਼ਿਆਦਾ ਕ੍ਰੀਏਟਿਵ ਹੁੰਦੀ ਹੈ। ਔਰ ਖਾਸ ਕਰਕੇ ਇਹਨਾਂ ਨੇ ਦੱਸਿਆ ਕਿ ਇੱਕ ਸਕੂਲ ਜਿਹੜਾ ਕਿ ਪਹਿਲੀ ਕਲਾਸ ਤੋਂ ਸ਼ੁਰੂ ਕੀਤਾ ਸੀ, ਅੱਜ ਉਹ 12 ਤੱਕ ਪਹੁੰਚ ਗਿਆ ਔਰ ਗਵਰਨਮੈਂਟ ਦੇ ਅੰਡਰ ਹੋ ਗਿਆ। ਇਹ ਇੱਕ ਬਹੁਤ ਵੱਡੀ ਇਹਨਾਂ ਦੀ ਅਚੀਵਮੈਂਟ ਹੈ। ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਗ੍ਰਹਿ ਵਿਖੇ ਆਏ। ਬਾਕੀ ਜੱਸਲ ਸਾਹਿਬ ਇਹ ਬਹੁਤ ਹੀ ਨੋਬਲ ਕਾਜ਼ ਜਿਹੜਾ ਹੈਗਾ ਉਹ ਕਰ ਰਹੇ ਹੈਗੇ ਆ। ਤਾਂ ਬਾਕੀ ਸਾਡੇ ਸਾਰੇ ਜਿੰਨੇ ਵੀ ਬੰਦੇ ਹੈਗੇ ਆ ਜਾਂ ਜੋ ਵੀ ਜਿੰਨਾ ਕੋਈ ਇਹਨਾਂ ਨੂੰ ਸਪੋਰਟ ਕਰ ਸਕਦਾ, ਉਹ ਸਪੋਰਟ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਤੇ ਬਿਲਕੁਲ ਇਦਾਂ ਦੇ ਕੰਮ ਕਰਨੇ ਲਈ ਬਹੁਤ ਵੱਡਾ ਦਿਲ ਚਾਹੀਦਾ, ਬਹੁਤ ਡੈਡੀਕੇਸ਼ਨ ਚਾਹੀਦਾ, ਠੀਕ ਹੈ ਜੀ।
ਬਹੁਤ ਬਿਲਕੁਲ ਬਿਲਕੁਲ
ਤਾਂ ਮੈਂ ਕਮਲਜੀਤ ਜੀ ਹੋਣੀ ਏਦਾਂ ਮੇਰੇ ਟੱਚ ਵਿੱਚ ਆਏ, ਕਿਸ ਤਰ੍ਹਾਂ ਜਿੱਦਾਂ ਕਹਿੰਦੇ ਹੁੰਦੇ ਵੀ ਸਾਡਾ ਮੇਲ ਹੋਣਾ ਸੀਗਾ, ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਕਮਲਜੀਤ ਹੋਣਾ ਬਾਰੇ ਵੀ ਇਹ ਕਹਿਣਾ ਚਾਹਨਾ ਕਿ ਇਹਨਾਂ ਦਾ ਜਿਹੜਾ ਡੈਡੀਕੇਸ਼ਨ ਹੈ ਬਹੁਤ ਜ਼ਿਆਦਾ ਹੈ, ਬਹੁਤ ਹੀ ਅੱਛੇ ਇਨਸਾਨ ਹੈ ਔਰ ਸਾਨੂੰ ਇਹਨਾਂ ਨੇ ਜੱਸਲ ਸਾਹਿਬ ਹੋਣਾਂ ਨਾਲ ਔਰ ਬਾਕੀ ਜੋ ਟੀਮ ਮੈਂਬਰਸ ਹੈ ਉਹਨਾਂ ਦੇ ਨਾਲ ਮਿਲਣ ਦਾ ਮੌਕਾ ਦਿੱਤਾ।
ਜੀ ਜੀ, ਇਹਦੇ ਪਤਾ ਲੱਗਿਆ ਸਰ। ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਬਾਕੀ ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੈਂ ਕੁਛ ਨਾ ਕੁਛ ਕਰਾਂ, ਜੋ ਸਾਤੋਂ ਤਿਲ ਫੁੱਟ ਸਰਿਆ, ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਜੀ ਹੈਲਪ ਕਰਨ ਦੀ।
ਜੀ, ਮਿਹਰਬਾਨੀ।
ਬਾਕੀ ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਸਹੋਤਾ ਸਾਹਿਬ। Thank you, thank you very much.
ਸੋ ਦੋਸਤੋ, ਕੈਂਥ ਸਾਹਿਬ ਨੇ ਵੀ ਮਤਲਬ ਦੇਖੋ, ਇਨਸਾਨ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਮਾਉਂਦਾ ਹੈ ਔਰ ਜਦੋਂ ਮਤਲਬ ਸਮਾਜ ਵਾਸਤੇ ਗੱਲ, ਕਿਉਂਕਿ ਬਾਬਾ ਸਾਹਿਬ ਨੇ 5% ਦੀ ਗੱਲਬਾਤ ਕੀਤੀ ਸੀ। ਆਪਾਂ ਕਿੰਨੇ ਕੁ ਲੋਕ ਆ ਜਿਹੜੇ 5% ਦਿੰਦੇ ਆ ਬਾਬਾ ਸਾਹਿਬ ਦਾ? ਖਾਂਦੇ ਜ਼ਰੂਰ ਆ ਬਾਬਾ ਸਾਹਿਬ ਦਾ, ਲੇਕਿਨ ਜਿਹੜੀ ਕੋਟੇਸ਼ਨ ਉਹਨਾਂ ਦੀ ਸੀ 5% ਆਪਣੇ ਸਮਾਜ ਵਾਸਤੇ ਕੱਢੋ, ਆਪਾਂ ਹੁਣ ਤੱਕ ਕਿੰਨਿਆਂ ਕੁ ਕੱਢਿਆ? ਸਵਾਲ ਮੈਂ ਹਰ ਐਪੀਸੋਡ ਦੇ ਵਿੱਚ ਤੁਹਾਡੇ ਕੋਲੋਂ ਪੁੱਛਦਾ ਹੈ ਔਰ ਮੁਬਾਰਕਬਾਦ ਦੇ ਪਾਤਰ ਨੇ ਜੋ ਸੱਚਮੁੱਚ ਸਮਾਜ ਦੇ ਨਾਲ ਜੁੜੇ ਨੇ। ਔਰ ਜੇ ਮੈਂ ਉਹਨਾਂ ਦੀਆਂ ਉਦਾਹਰਨਾਂ ਦੇਣ ਲੱਗਾ, ਜਿਨ੍ਹਾਂ ਦਿਨਾਂ ਦੇ ਵਿੱਚ ਸਾਡੇ ਤਜਰਬੇ ਬਹੁਤ ਹੁੰਦੇ ਨੇ, ਬਹੁਤ ਸਾਰੇ ਆਫੀਸਰ ਮਿਲਦੇ ਨੇ, ਬੜੀਆਂ ਬੜੀਆਂ ਗੱਲਾਂ ਉਹਨਾਂ ਦੀਆਂ, ਲੇਕਿਨ ਜਦੋਂ ਉਹਨਾਂ ਦੀ ਜ਼ਿੰਦਗੀ ਨੂੰ ਦੇਖੀਦਾ, ਜਦੋਂ ਉਹਨਾਂ ਦੇ ਮਤਲਬ ਪ੍ਰੈਕਟੀਕਲੀ ਰੂਪ ਵਿੱਚ ਉਹਨਾਂ ਨੂੰ ਅਸੀਂ ਦੇਖਦੇ ਆ ਤੇ ਉਹ ਜ਼ੀਰੋ ਹੋ ਜਾਂਦੇ ਨੇ। ਲੇਕਿਨ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ 500 ਰੁਪਈਆ ਕਮਾਉਂਦੇ ਨੇ ਔਰ 10 ਰੁਪਈਏ ਸ਼ਾਮ ਨੂੰ ਉਹ ਕੱਢ ਕੇ ਰੱਖ ਲੈਂਦੇ ਨੇ। ਜਦੋਂ ਕਦੇ ਜੱਸਲ ਸਾਹਿਬ ਇੱਧਰ ਟੂਰ ਪ੍ਰੋਗਰਾਮ ਤੇ ਆਏ ਤਾਂ ਇਹ ਭਵਨ ਵਾਸਤੇ ਅਸੀਂ ਜਿਹੜਾ ਜੋੜਿਆ ਉਹ ਜ਼ਰੂਰ ਦਵਾਂਗੇ। ਉਹਨਾਂ ਲੋਕਾਂ ਨੂੰ ਅਸੀਂ ਸੈਲੂਟ ਕਰਦੇ ਹਾਂ। ਸੋ ਦੋਸਤੋ, 7 ਫਰਵਰੀ, 7 ਫਰਵਰੀ, 7 ਫਰਵਰੀ 2025 ਨੂੰ ਇੱਕ ਇਤਿਹਾਸ ਬਣਨ ਜਾ ਰਿਹਾ ਹੈ, ਇੱਕ ਨਵਾਂ ਇਤਿਹਾਸ ਬਣਨ ਜਾ ਰਿਹਾ ਹੈ। ਔਰ ਦੇਖਿਓ ਕਿਤੇ ਇਸ ਇਤਿਹਾਸ ਦਾ ਜਿਹੜਾ ਹਿੱਸਾ ਹੈ ਤੁਸੀਂ ਪਿਛੜ ਨਾ ਜਾਇਓ, ਤੁਸੀਂ ਇਹ ਨਾ ਹੋਵੇ ਕਿ ਤੁਸੀਂ ਅਲੱਗ ਹੋ ਗਏ ਤੇ ਇਤਿਹਾਸ ਕੋਈ ਹੋਰ ਹੀ ਲੁੱਟ ਕੇ ਲੈ ਗਿਆ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਨਵੇਂ ਸ਼ਹਿਰ ਤੋਂ POSU-NAMA ਚੈਨਲ ਲਈ।